ਨੱਬਾ ਦੇ ਕਾਲਜ ਗਰਾਊਂਡ ਸੜਕ ਤੇ ਉਦੋਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਆਟੋ ਚਾਲਕ ਵੱਲੋਂ ਇੱਕਦਮ ਯੂ ਟਰਨ ਲੈ ਲਿਆ ਅਤੇ ਪਿੱਛੋਂ ਆ ਰਹੀ ਪੀ ਆਰਟੀਸੀ ਬੱਸ ਨੇ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਨੇ ਖੜੀ ਕਾਰ 'ਚ ਟੱਕਰ ਮਾਰੀ ਜਦੋਂ ਬੱਸ ਕਾਰ ਚ ਵੱਜੀ ਤਾਂ ਮੌਕੇ ਤੇ ਕਾਰ ਦੇ ਨਾਲ ਖੜੀਆਂ ਰੇੜੀਆਂ ਵੀ ਨੁਕਸਾਨੀਆਂ ਗਈਆਂ ਅਤੇ ਮੌਕੇ ਤੇ ਆਪਸ ਚ ਹੱਥੋਂ ਪਾਈ ਵੀ ਹੁੰਦੇ ਦਿਖਾਈ ਦਿੱਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾਇਆ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਹੈ ਇਸ ਮੌਕੇ ਤੇ ਕਾਰ ਦੇ ਮਾਲਕ ਕਵਲਜੀਤ ਸਿੰਘ ਨੇ ਕਿਹਾ ਕਿ ਮੇਰੀ ਗੱਡੀ ਸਾਈਡ ਤੇ ਖੜੀ ਸੀ ਪਿਛੋਂ ਲਿਆ ਕੇ ਬੱਸ ਡਰਾਈਵਰ ਨੇ ਗੱਡੀ ਚ ਟੱਕਰ ਮਾਰ ਦਿੱਤੀ ਪਰ ਇਸ ਚ ਬੱਸ ਡਰਾਈਵਰ ਦਾ ਕੋਈ ਕਸੂਰ ਨਹੀਂ ਆਟੋ ਚਾਲਕ ਨੇ ਇੱਕਦਮ ਯੂਟਰਨ ਲਿਆ ਜਿਸ ਕਾਰਨ ਇਹ ਹਾਦਸਾ ਵਾਪਰਿਆ ਅਤੇ ਤੇ ਮੇਰੀ ਗੱਡੀ ਬਿਲਕੁਲ ਚਕਨਾ ਚੂਰ ਹੋ ਗਈ ਅਸਤਾ ਬਿਲਕੁਲ ਸਾਈਡ ਤੇ ਗੱਡੀ ਲਗਾਈ ਹੋਈ ਸੀ ਇਸ ਮੌਕੇ ਤੇ ਪੀਆਰਟੀਸੀ ਬੱਸ ਦੇ ਡਰਾਈਵਰ ਸੁਖਵਿੰਦਰ ਸਿੰਘ ਨੇ ਕਿਹਾ ਕਿ ਆਟੋ ਚਾਲਕ ਨੇ ਇੱਕਦਮ ਹੀ ਅੱਗੇ ਪਿੱਛੇ ਨਹੀਂ ਦੇਖਿਆ ਯੂ ਟਰਨ ਰੋਡ ਤੇ ਹੀ ਲੈ ਲਿਆ ਆਟੋ ਦੇ ਵਿੱਚ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਕਾਰ ਦੇ ਵਿੱਚ ਜਾ ਟਕਰਾਈ ਮੇਰਾ ਕੋਈ ਕਸੂਰ ਨਹੀਂ ਮੈਂ ਤਾਂ ਆਪਣੇ ਰਾਹ ਜਾ ਰਿਹਾ ਸੀ ਤਾਂ ਅਚਾਨਕ ਆਟੋ ਚਾਲਕ ਨੇ ਯੂ ਟਰਨ ਲੈ ਲਿਆ ਇਸ ਮੌਕੇ ਤੇ ਨਾਬਾ ਪੁਲਿਸ ਦੇ ਜਾਂਚ ਅਧਿਕਾਰੀ ਚਮਕੌਰ ਸਿੰਘ ਦਾ ਕੀ ਕਹਿਣਾ ਆ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ ਜੀ ਮੈਂ ਸ਼ਾਪ ਦੇ ਵਿੱਚ ਬੈਠਾ ਸੀਗਾ ਮੇਰਾ ਨਾਮ ਕਮਲਜੀਤ ਆ ਸੋ ਮੈਂ ਇੱਥੋਂ ਪਟਿਆਲੇ ਤੋਂ ਕੀ ਗੱਲਬਾਤ ਹੋਈ ਅੱਜ ਚੋੜੀ ਇਹ ਗੱਡੀ ਸਾਡੀ ਪਾਰਕ ਤੇ ਲੱਗੀ ਐ ਪਾਰਕਿੰਗ ਦੇ ਸਿੱਗੀ ਸਾਈਡ ਤੇ ਲੱਗੀ ਹੋਈ ਸੀ ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਇਹ ਸਾਈਡ ਤੇ ਖੜੇ ਸੀ ਤੁਸੀਂ ਬਿਲਕੁਲ ਸਾਈਡ ਤੇ ਸੀਗਾ ਜੀ ਇਹ ਸਾਰੀ ਰੋਡ ਖਾਲੀ ਸੀਗੀ ਇਹ ਅੱਛਾ ਇਹ ਗਲਤੀ ਕਿਹਦੀ ਐ ਇਹ ਗਲਤੀ ਤਾਂ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ ਉਹ ਟੈਂਪੋ ਮੇਨ ਆ ਜਿਹੜੀ ਉਹਦੀ ਸੀ ਫਿਰ ਬੱਸ ਵਾਲੇ ਨੇ ਸਵਾਰੀਆਂ ਪਹੁੰਚਾਉਣੀਆਂ ਸੀ ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ ਬਸਾਲੀ ਵੀ ਗੋਦਲ ਸੀ ਨੀ ਮੈਂ ਬਾਸਾਲੀ ਜੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ ਤੁਹਾਡੇ ਕੋਈ ਸਰਟੀਫਿਕੇਟ ਤਾਂ ਲੱਗੀ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ ਤੁਸੀਂ ਵਿੱਚ ਬੈਠੇ ਸੀ ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ ਕੋਈ ਜਾਨੀ ਨੂੰ ਕੋਈ ਨੁਕਸਾਨ ਨਹੀਂ ਇਹ ਇਹ ਦਾ ਗੱਡੀ ਦਾ ਕਿੰਨਾ ਕ ਨੁਕਸਾਨ ਹੋਇਆ ਜੀ ਇਹ ਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ ਹੁਣ ਨੁਕਸਾਨ ਤਾਂ ਕਾਦਾ ਟੋਟਲ ਸਾਰੀ ਚਲੀ ਗਈ ਇਹ ਦਾ ਅੱਛਾ ਸੁਖਵਿੰਦਰ ਸਿੰਘ ਕੀ ਗੱਲ ਹੋ ਗਿਆ ਸਰ ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਇਹ ਕੋਈ ਅੱਕੇ ਨੇ ਦੇਖਿਆ ਕੋਈ ਪਿੱਛੇ ਨਹੀਂ ਉਹਨੇ ਜੂ ਟਰਨ ਮਾਰਤਾ ਜੀ ਰੋਡ ਦੇ ਉੱਤੇ ਉਸ ਨੂੰ ਬਚਾਉਂਦੇ ਬਚਾਉਂਦੇ ਬਸ ਪਹਿਲਾਂ ਤਾਂ ਆਟੋ ਚ ਲੱਗੀ ਜੀ ਆਟੋ ਬਿਲਕੁਲ ਸੇਫ ਆ ਆਟੋ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਬਚਾਉਂਦੇ ਕਾਰਨ ਮੱਲੇ ਕਾਰ ਖੜੀ ਸੀ ਕਾਰ ਦੇ ਵਿੱਚ ਪਿੱਛੇ ਚਲੀ ਜਾਨੀ ਨੁਕਸਾਨ ਕੋਈ ਖਸਟ ਫਿਟ ਕੋਈ ਨਹੀਂ ਜੀ ਹਾਂ ਬੱਸ ਚਲਾਉਣੀ ਮੈਂ ਬੱਸ ਡਰਾਈਵਰ ਆ ਬਰਨਾਲਾ ਡਿੱਪੂ ਦੀ ਬੱਸ ਆ ਜੀ ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮਤਲਬ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ ਕਹਿੰਦੇ ਵੀਰੇ ਤੇਰੀ ਕੋਈ ਗਲਤੀ ਨਹੀਂ ਸਾਰੀ ਗਲਤੀ ਆਟੋ ਦੀ ਹੁਣ ਬੱਸ ਵਾਲਾ ਹੈਗਾ ਉਹਦੇ ਬਿਆਨ ਮਤਲਬ ਲੈ ਲਉ ਉਹ ਵੀ ਕੁਝ ਟਿੱਕੜੇ ਕਹਿੰਦਾ ਕਲਾਮ ਮਿਲਦੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜਿਗ ਗੱਡੀ ਦਾ ਸਟੇਟ ਹੋਇਆ ਸੀ ਮੌਕੇ ਤੇ ਆਏ ਆ ਦੇਖਿਆ ਬੱਸ ਵੀ ਖੜੀ ਆ ਟੈਂਪੂ ਟੈਂਪੂ ਸੀ ਭੇਟਾ ਥਾਣੇ ਤੇ ਗੱਡੀ ਖੜੀ ਹੈ ਗੱਡੀ ਦਾ ਨੁਕਸਾਨ ਜਿਆਦਾ ਹੋਇਆ ਦੇਖਦੇ ਆ ਕਿਹਦੀ ਗਲਤੀ ਹੈ ਕੀ ਕੁਝ ਪੈਲਾ ਦਾ ਇਹ ਕਿਹਦੀ ਗਲਤੀ ਲੱਗਦੀ ਹੈ ਸਰ ਇਹ ਦੇਖਦਾ ਸਰ ਇਕੱਠੇ ਕਰਦੇ ਤੇ ਇਹਨਾਂ ਨੂੰ ਜਿਸ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ ਤੇ ਇਹ ਇਹ ਕੌਣ ਜਿੰਮੇਵਾਰ ਲੱਗਦਾ ਹੈ ਇਹ ਤਾਂ ਹੁਣ ਸਰ ਇੰਵੈਸਟੀਗੇਸ਼ਨ ਦੀ ਪਤਾ ਲੱਗੂ ਕਿ ਕਿਹਦਾ ਕਸੂਰ ਹੈ ਇਹ ਕੋਲ ਕੱਟੇ ਕਰਦਾ ਤਿੰਨਾਂ ਨੇ ਇਹਨਾਂ ਨੂੰ ਦੇਖ ਲਿਆ ਕਿਹਦਾ ਕਸੂਰ ਹੈ ਨੱਬਾ ਦੇ ਕਾਲਜ ਗਰਾਊਂਡ ਸੜਕ ਤੇ ਉਦੋਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਆਟੋ ਚਾਲਕ ਵੱਲੋਂ ਇੱਕਦਮ ਯੂ ਟਰਨ ਲੈ ਲਿਆ ਅਤੇ ਪਿੱਛੋਂ ਆ ਰਹੀ ਪੀ ਆਰਟੀਸੀ ਬੱਸ ਨੇ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਨੇ ਖੜੀ ਕਾਰ 'ਚ ਟੱਕਰ ਮਾਰੀ ਜਦੋਂ ਬੱਸ ਕਾਰ ਚ ਵੱਜੀ ਤਾਂ ਮੌਕੇ ਤੇ ਕਾਰ ਦੇ ਨਾਲ ਖੜੀਆਂ ਰੇੜੀਆਂ ਵੀ ਨੁਕਸਾਨੀਆਂ ਗਈਆਂ ਅਤੇ ਮੌਕੇ ਤੇ ਆਪਸ ਚ ਹੱਥੋਂ ਪਾਈ ਵੀ ਹੁੰਦੇ ਦਿਖਾਈ ਦਿੱਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾਇਆ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਹੈ ਇਸ ਮੌਕੇ ਤੇ ਕਾਰ ਦੇ ਮਾਲਕ ਕਬਲਜੀਤ ਸਿੰਘ ਨੇ ਕਿਹਾ ਕਿ ਮੇਰੀ ਗੱਡੀ ਸਾਈਡ ਤੇ ਖੜੀ ਸੀ ਪਿਛੋਂ ਲਿਆ ਕੇ ਬੱਸ ਡਰਾਈਵਰ ਨੇ ਗੱਡੀ ਚ ਟੱਕਰ ਮਾਰ ਦਿੱਤੀ ਪਰ ਇਸ ਚ ਬੱਸ ਡਰਾਈਵਰ ਦਾ ਕੋਈ ਕਸੂਰ ਨਹੀਂ ਆਟੋ ਚਾਲਕ ਨੇ ਇੱਕਦਮ ਯੂਟਰਨ ਲਿਆ ਜਿਸ ਕਾਰਨ ਇਹ ਹਾਦਸਾ ਵਾਪਰਿਆ ਅਤੇ ਤੇ ਮੇਰੀ ਗੱਡੀ ਬਿਲਕੁਲ ਚਕਨਾ ਚੂਰ ਹੋ ਗਈ ਅਸਤਾ ਬਿਲਕੁਲ ਸਾਈਡ ਤੇ ਗੱਡੀ ਲਗਾਈ ਹੋਈ ਸੀ ਇਸ ਮੌਕੇ ਤੇ ਪੀਆਰਟੀਸੀ ਬੱਸ ਦੇ ਡਰਾਈਵਰ ਸੁਖਵਿੰਦਰ ਸਿੰਘ ਨੇ ਕਿਹਾ ਕਿ ਆਟੋ ਚਾਲਕ ਨੇ ਇੱਕਦਮ ਹੀ ਅੱਗੇ ਪਿੱਛੇ ਨਹੀਂ ਦੇਖਿਆ ਯੂ ਟਰਨ ਰੋਡ ਤੇ ਹੀ ਲੈ ਲਿਆ ਆਟੋ ਦੇ ਵਿੱਚ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਕਾਰ ਦੇ ਵਿੱਚ ਜੱਟ ਗਰਾਈ ਮੇਰਾ ਕੋਈ ਕਸੂਰ ਨਹੀਂ ਮੈਂ ਤਾਂ ਆਪਣੇ ਰਾਹ ਜਾ ਰਿਹਾ ਸੀ ਤਾਂ ਅਚਾਨਕ ਆਟੋ ਚਾਲਕ ਨੇ ਯੂ ਟਰਨ ਲੈ ਲਿਆ ਇਸ ਮੌਕੇ ਤੇ ਨਾਬਾ ਪੁਲਿਸ ਦੇ ਜਾਂਚ ਅਧਿਕਾਰੀ ਚਮਕੌਰ ਸਿੰਘ ਦਾ ਕੀ ਕਹਿਣਾ ਆ ਉਹ ਉਹ ਸੁਣਾ ਦਿੰਨੇ ਆ ਤੁਹਾਨੂੰ ਜੀ ਮੈਂ ਸ਼ਾਪ ਦੇ ਵਿੱਚ ਬੈਠਾ ਸੀਗਾ ਮੇਰਾ ਨਾਮ ਕਮਲਜੀਤ ਆ ਸੋ ਮੈਂ ਇੱਥੋਂ ਪਟਿਆਲੇ ਤੋਂ ਕੀ ਗੱਲਬਾਤ ਹੋਈ ਅੱਜ ਚੋਰੀ ਇਹ ਗੱਡੀ ਸਾਡੀ ਪਾਰਕ ਤੇ ਲੱਗੀ ਆ ਜਿੱਥੇ ਪਾਰਕਿੰਗ ਦੇ ਸੀਗੀ ਸਾਈਡ ਤੇ ਲੱਗੀ ਹੋਈ ਸੀ ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਇਹ ਸਾਈਡ ਤੇ ਖੜੇ ਸੀ ਤੁਸੀਂ ਬਿਲਕੁਲ ਸਾਈਡ ਤੇ ਸੀਗਾ ਜੀ ਇਹ ਸਾਰੀ ਰੋਡ ਖਾਲੀ ਸੀਗੀ ਇਹ ਅੱਛਾ ਇਹ ਗਲਤੀ ਕਿਹਦੀ ਹੈ ਇਹ ਗਲਤੀ ਤਾਂ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ ਉਹ ਟੈਂਪੋ ਵਾਲਾ ਮੇਨ ਆ ਜਿਹੜੀ ਉਹਦੀ ਸੀ ਫਿਰ ਬੱਸ ਵਾਲੇ ਨੇ ਸਵਾਰੀਆਂ ਪਹੁੰਚਾਉਣੀਆਂ ਸੀ ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆ ਆਪਣੀ ਬਸਾਲੀ ਵੀ ਗੋਦਲ ਸੀ ਨੀ ਮੈਂ ਬਸਾਲੀ ਜੀ ਵਿਚਾਰੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ ਤੁਹਾਡੇ ਕੋਈ ਸੱਟ ਫੇਰ ਤਾਂ ਲੱਗੀ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ ਤੁਸੀਂ ਵਿੱਚ ਬੈਠੇ ਸੀ ਮੈਂ ਆਪਦੀ ਸ਼ਾਪ 'ਚ ਬੈਠਾ ਸੀ ਕੋਈ ਚਲੇ ਨਾ ਤਾਂ ਨਹੀਂ ਹੋਇਆ ਕੋਈ ਜਾਨੀ ਨੂੰ ਕੋਈ ਨੁਕਸਾਨ ਨਹੀਂ ਇਹ ਇਹ ਤਾਂ ਗੱਡੀ ਦਾ ਕਿੰਨਾ ਕ ਨੁਕਸਾਨ ਹੋਇਆ ਜੀ ਇਹ ਤਾਂ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ ਹੁਣ ਨੁਕਸਾਨ ਤਾਂ ਕਾਦਾ ਟੋਟਲ ਸਾਰੀ ਚਲੀ ਗਈ ਇਹਦਾ ਅੱਛਾ ਸੁਖਵਿੰਦਰ ਸਿੰਘ ਕੀ ਗੱਲ ਹੋਇਆ ਸਰ ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਇਹ ਕੋਈ ਅੱਗੇ ਨੇ ਦੇਖਿਆ ਕੋਈ ਪਿੱਛੇ ਨਹੀਂ ਉਹਨੇ ਜੂ ਟਰਨ ਮਾਰਤਾ ਜੀ ਰੋਡ ਦੇ ਉੱਤੇ ਉਸ ਨੂੰ ਬਚਾਉਂਦੇ ਬਚਾਉਂਦੇ ਬੱਸ ਪਹਿਲਾਂ ਤਾਂ ਆਟੋ ਚ ਲੱਗੀ ਜੀ ਆਟੋ ਬਿਲਕੁਲ ਸੇਵਾ ਆਟੋ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਬਚਾਉਂਦੇ ਕਾਰਨ ਮੱਲੇ ਕਾਰ ਖੜੀ ਸੀ ਕਾਰ ਦੇ ਵਿੱਚ ਪਿੱਛੇ ਚਲੀ ਜਾਨੀ ਨੁਕਸਾਨ ਕੋਈ ਖਸਟ ਫਿਟ ਕੋਈ ਨਹੀਂ ਹਾਂ ਬੱਸ ਚਲਾਉਣੇ ਮੈਂ ਬੱਸ ਡਰਾਈਵਰ ਆ ਬਰਨਾਲਾ ਡਿੱਪੂ ਦੀ ਬੱਸ ਆ ਜੀ ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮਾਲਕ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ ਕਹਿੰਦੇ ਵੀਰੇ ਤੇਰੀ ਕੋਈ ਗਲਤੀ ਨਹੀਂ ਸਾਰੀ ਗਲਤੀ ਆਟੋ ਦੀ ਹੁਣ ਬੱਸ ਵਾਲਾ ਹੈਗਾ ਉਹਦੇ ਬਿਆਨ ਮਤਲਬ ਲੈ ਲਉ ਉਹ ਵੀ ਕੁਇਟ ਕਹਿੰਦਾ ਸੀ ਕਲਾਮ ਮਿਲਦੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜੇ ਗੱਡੀ ਦਾ ਐਕਸੀਡੈਂਟ ਹੋਇਆ ਸੀ ਮੌਕੇ ਤੇ ਆਏ ਆ ਦੇਖਿਆ ਬੱਸ ਵੀ ਖੜੀ ਹੈ ਟੈਂਪੂ ਟੈਂਪੂ ਸੀ ਭੇਜਦਾ ਥਾਣੇ ਤੇ ਗੱਡੀ ਖੜੀ ਹੈ ਗੱਡੀ ਦਾ ਨੁਕਸਾਨ ਜਾਦੇ ਹੋਇਆ ਦੇਖਦਾ ਕਿਹਦੀ ਗਲਤੀ ਹੈ ਕੀ ਕੁਝ ਪਹਿਲਾਂ ਦਾ ਇਹ ਕਿਹਦੀ ਗਲਤੀ ਲਾਣੀ ਹੈ ਸਰ ਇਹ ਦੇਖਦਾ ਸਰ ਇਕੱਠੇ ਕਰਦੇ ਤਿੰਨਾਂ ਨੂੰ ਕਿਸ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ ਹਾਂਜੀ ਤੇ ਇਹ ਇੱਕ ਹੋਰ ਜ਼ਿੰਮੇਵਾਰ ਲੱਗਦਾ ਹੈ ਇਹ ਤਾਂ ਹੁਣ ਸਰ ਇਨਵੈਸਟਿਗੇਸ਼ਨ ਦੀ ਪਤਾ ਲੱਗੂ ਕੀ ਦਾ ਕਸੂਰ ਹੈ ਇਹਨੂੰ ਇਕੱਠੇ ਕਰਦੇ ਤਿੰਨਾਂ ਨੂੰ ਇਹਨਾਂ ਨੂੰ ਦੇਖਦੇ ਆ ਕਿਹਦਾ ਕਸੂਰ ਹੈ